ਬੀਤੇ ਕਈ ਦਿਨਾਂ ਤੋਂ ਜਿਹੜੀ ਬਰਸਾਤ ਹੋ ਰਹੀ ਹੈ, ਵੱਖ-ਵੱਖ ਰਾਜਾਂ ਵਿੱਚ ਹੋ ਰਹੀ, ਉਸਨੇ ਕਈ ਜਗ੍ਹਾ ਤੇ ਤਬਾਹੀ ਮਚਾਈ ਹੋਈ ਹੈ। ਤੁਸੀਂ ਉਸ ਦੀਆਂ ਕਈ ਤਸਵੀਰਾਂ ਵੇਖੀਆਂ ਹੋਣਗੀਆਂ, ਜਿਸ ਤਰ੍ਹਾਂ ਕਿ ਉੱਤਰਾਖੰਡ ਵਿੱਚ ਜਦੋਂ ਅ, ਤੂਫਾਨ ਆਉਂਦਾ ਹੈ, ਬਾੜ੍ਹ ਆਈ ਹੈ, ਬੱਦਲ ਫਟਣ ਤੋਂ ਬਾਅਦ ਅ, ਬੁਰੇ ਹਾਲਤ ਵਿਖਾਏ ਜਾ ਰਹੇ ਹਨ, ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਉਸੇ ਤਹਿਤ ਜਿਹੜੇ ਕਿ ਪੰਜਾਬ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਹ ਜਿਹੜੀ ਲਗਾਤਾਰ ਪਿੱਛੇ ਦੇ ਦਿਨਾਂ ਵਿੱਚ ਬਰਸਾਤ ਹੋਈ ਹੈ, ਉਸ ਦੇ ਵਿੱਚ ਵੱਖ-ਵੱਖ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਜਿਹੜਾ ਵਾ ਦਿਨ ਬਾ ਦਿਨ ਵੱਧਦਾ ਜਾ ਰਿਹਾ ਹੈ ਔਰ ਵੱਖ-ਵੱਖ ਦਰਿਆਵਾਂ ਰਾਹੀਂ ਜਿਹੜਾ ਪਾਣੀ ਹੈ ਅੱਗੇ ਅ, ਉਸ ਦੇ ਹਾਲਾਤ ਇੰਨੇ ਜ਼ਿਆਦਾ ਵਾਧੇ ਨਜ਼ਰ ਆ ਰਹੇ ਹਨ, ਜਿਸ ਤਰ੍ਹਾਂ ਕਿ ਲੋਕਾਂ ਵਿੱਚ ਅੱਗੇ ਨੀਵੇਂ ਇਲਾਕਿਆਂ ਵਿੱਚ, ਮੈਦਾਨੀ ਇਲਾਕਿਆਂ 'ਚ ਕਾਫੀ ਇਲਾਕਾ ਜਿਹੜੇ ਲੋਕ ਨੇ ਉਹਨਾਂ ਵਿੱਚ ਕਾਫੀ ਸਹਿਮ ਵੇਖਣ ਨੂੰ ਮਿਲ ਰਿਹਾ ਹੈ। ਅ, ਆਪਾਂ ਅੱਜ ਇਸ ਜਗ੍ਹਾ ਤੇ ਹਰੀਕੇ ਹੈੱਡਵਰਕਸ ਤੇ ਖੜੇ ਹਾਂ, ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਦੇ ਜਿਹੜੇ ਸਾਹਮਣੇ ਜਿਹੜੇ ਦਰ ਆ ਪਾਣੀ ਦੇ ਜਿਹੜੇ ਆ ਉਹ ਗੇਟ ਨੇ, ਜਿਹੜੇ ਕਿ ਪਾਣੀ ਦਾ ਪੱਧਰ ਜਿਹੜਾ ਕੀ ਆ ਛੇ ਸੌ ਨੱਬੇ ਫੀਟ ਜਿਹੜਾ ਦੱਸਿਆ ਜਾ ਸਕਦਾ ਲੈਵਲ ਜਿਹੜਾ ਸੀਗਾ ਹਰੀਕੇ ਹੈੱਡ ਤੇ ਰੱਖਿਆ ਜਾਂਦਾ ਹੈ। ਉਸ ਤੋਂ ਉੱਪਰ ਜਦੋਂ ਆਉਂਦਾ ਹੈ ਤਾਂ ਉਸ ਦੇ ਦਰ ਜਿਹੜੇ ਆ, ਗੇਟ ਆ ਪਾਣੀ ਦੇ, ਉਹ ਦੁਆਰ ਖੋਲ ਦਿੱਤੇ ਜਾਂਦੇ ਹਨ ਔਰ ਵੱਡੀ ਗਿਣਤੀ ਵਿੱਚ ਜਿਹੜੇ ਦੱਸੋ ਪਤਾ ਲੱਗਾ ਹੈ ਕਿ ਛੇ ਤੋਂ ਸੱਤ ਦਰ ਜਿਹੜੇ ਆ, ਦਰਬਾਰ ਜਿਹੜੇ ਆ ਖੋਲ ਦਿੱਤੇ ਗਏ ਆ। ਔਰ ਔਰ ਜਿਹੜਾ ਕਿ ਅ, ਇਸ ਵੇਲੇ ਅਸੀਂ ਜਿੱਥੇ ਮੌਜੂਦ ਹਾਂ ਇਹ ਡਾਊਨ ਸਟ੍ਰੀਮ ਦਾ ਏਰੀਆ ਹੈ, ਹਰੀਕੇ ਡਾਊਨ ਸਟ੍ਰੀਮ, ਜਿੱਥੇ ਕਿ ਇਹ ਇਹ ਜਿਹੜੀ ਜਗ੍ਹਾ ਹੁੰਦੀ ਸੀ ਪਹਿਲਾਂ ਬਿਲਕੁਲ ਸੁੱਕੀ ਹੁੰਦੀ ਸੀ, ਇੱਥੇ ਪਾਣੀ ਨਹੀਂ ਆਉਂਦਾ ਸੀ, ਕਿਉਂਕਿ ਇਹ ਪਾਣੀ ਜਿਹੜਾ ਸੀ ਇਸ ਸਾਈਡ ਤੋਂ ਅੱਗੇ ਹੁਸੈਨੀਵਾਲਾ ਰਾਹੀਂ ਪਾਕਿਸਤਾਨ ਜਾਂਦਾ ਸੀਗਾ। ਔਰ ਅੱਜ ਦੀ ਗੱਲ ਜੇ ਆਪਾਂ ਕਰਦੇ ਹਾਂ ਤੇ ਚਾਲੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਵਾ ਹਰੀਕੇ ਹੈੱਡ ਤੇ ਪੁੱਜਾ ਸੀਗਾ। ਉਸ ਦੌਰਾਨ ਦੇ ਵਿੱਚੋਂ ਜਿਹੜਾ ਕੀ ਆ ਸਤਾਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਵਾ ਅੱਗੇ ਡਾਊਨ ਸਟ੍ਰੀਮ ਨੂੰ ਛੱਡ ਦਿੱਤਾ ਗਿਆ ਹੈ, ਜੋ ਕਿ ਹੁਸੈਨੀਵਾਲਾ ਵਾਲੀ ਸਾਈਡ ਤੇ ਜਾ ਰਿਹਾ ਹੈ। ਔਰ ਇਸ ਦੇ ਨਾਲ ਹੀ ਜਿਹੜਾ ਕਿ ਰਾਜਸਥਾਨ ਫੀਡਰ ਅਤੇ ਔਰ ਫਿਰੋਜ਼ਪੁਰ ਫੀਡਰ ਨੂੰ ਜਿਹੜਾ ਕਿ ਸਿੰਚਾਈ ਲਈ, ਖੇਤੀ ਲਈ ਪਾਣੀ ਜਿਹੜਾ ਰੋਜ਼ਾਨਾ ਲੈਵਲ ਦੇ ਅਕੋਰਡਿੰਗ ਜਿਵੇਂ ਦੀ ਸਿਚੁਏਸ਼ਨ ਹੁੰਦੀ ਹੈ ਉਸ ਵਿਭਾਗ ਵੱਲੋਂ ਅੱਗੇ ਰੋਜ਼-ਰੋਜ਼ ਛੱਡਿਆ ਜਾ ਰਿਹਾ ਹੈ। ਔਰ ਇਸ ਦੇ ਨਾਲ ਹੀ ਜਿਹੜੇ ਲੋਕ ਨੇ ਇਸ ਹਰੀਕੇ ਹੈੱਡ ਦੇ ਨਾਲ, ਜ਼ਿਲ੍ਹਾ ਤਰਨਤਾਰਨ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਅਗਲੇ ਬੰਨੇ ਜਿਹੜੇ ਪਿੰਡ ਜਾਂਦੇ ਹਨ, ਕੋਟ ਬੁੱਢਾ ਲੈ ਲਓ, ਕਿੜੀਆਂ ਵਾ, ਕੜੋਮਿਆ, ਕੰਬੋ ਢਾਏ ਵਾਲਾ ਵਾ, ਅ, ਜੈ- ਜੌਲ ਪੈਲ ਢਾਏ ਵਾਲੇ ਨੇ ਔਰ ਮੁੰਡਾ ਪਿੰਡ ਨੇ, ਇਵੇਂ ਦੇ ਕਈ ਜਿਹੜੇ ਦਰਜਨਾਂ ਪਿੰਡ ਜਿਹੜੇ ਐਵੇਂ ਕਿ ਪਿਛਲੇ ਸਾਲ ਤੋਂ ਪਿਛਲੇ ਸਾਲ ਦੋ ਹਜ਼ਾਰ ਤੇਈ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਇਸ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ। ਲੋਕ ਜਿਹੜੇ ਆ ਹੁਣ ਵੀ ਉਹਨਾਂ ਦੇ ਵਿੱਚ ਕਾਫੀ ਸਹਿਮ ਭਰਾ ਮਾਹੌਲ ਹੈ। ਅਸੀਂ ਇੱਥੇ ਜੇ ਮੌਜੂਦ ਨੇ ਕੁਝ ਲੋਕ, ਉਹਨਾਂ ਨਾਲ ਗੱਲ ਵੀ ਕਰਾਂਗੇ ਕਿਵੇਂ ਦਾ ਮਾਹੌਲ ਹੈ। ਕੀ ਦੱਸ ਕਹਿਣਾ ਚਾਹੁੰਦੇ ਤੁਸੀਂ ਵੀ ਇਹ ਜਿਹੜਾ ਪਾਣੀ ਦੀ ਵੇਖ ਰਹੇ ਹੋ ਤੁਸੀਂ ਪੱਧਰ ਵੱਧ ਰਿਹਾ ਹੈ?
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ ਜੀ, ਬਹੁਤ ਨੁਕਸਾਨ ਹੋ ਰਿਹਾ ਅੱਗੇ ਜੀ, ਵੀ ਬਹੁਤ ਜ਼ਿਆਦਾ ਹੀ ਅੱਗੇ ਮਤਲਬ ਇੰਨਾ ਨੁਕਸਾਨ ਹੋ ਰਿਹਾ ਨਾ ਪਾਣੀ ਦੇ ਕਾਰਨ ਵੀ, ਜਿਵੇਂ ਮਤਲਬ ਮਗਰੋਂ ਆਪਣਾ ਫ- ਫਟਣ ਦੇ ਕਰਕੇ ਮਤਲਬ ਉਹਦਾ ਕਰਕੇ ਪਾਣੀ ਦਾ ਲੈਵਲ ਬਹੁਤ ਵੱਧ ਚੁੱਕਾ ਹੈ।
ਮਾਲ ਡੰਗਰ ਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਲਈ ਕਿਹਾ ਜਾ ਰਿਹਾ ਜਾਂ ਲੋਕੀ ਆਪਣੇ ਆਪ ਹੀ ਜਾ ਰਹੇ ਆ?
ਹਾਂਜੀ ਹਾਂਜੀ, ਕਹਿ ਰਹੇ ਮਤਲਬ ਯਾਨੀ ਕਿ ਵੀ ਹੁਣ ਬੰਨਾਂ ਦੇ ਡੰਗਰ ਮਤਲਬ ਕੱਢ ਕੱਢ ਕੇ ਲਈ ਜਾ ਰਹੇ, ਉਸੇ ਕਾਰਨ ਮਤਲਬ ਯਾਨੀ ਕਿ ਆਪਣਾ ਬਚਾਅ ਕਰਨਾ।
ਜਿਹੜੇ ਦਰਿਆ ਦੇ ਕੰਢੇ ਲੋਕ ਰਹਿੰਦੇ ਆ, ਉਹਨਾਂ ਨੇ ਮਤਲਬ ਆਪਣੇ ਘਰ-ਬਾਰ ਉੱਥੋਂ ਸਮਾਨ ਚੁੱਕਣਾ ਸ਼ਿਫਟ ਕਰ ਸ਼ਿਫਟ ਕਰਨਾ ਸ਼ੁਰੂ ਕਰ ਦਿੱਤਾ?
ਹਾਂਜੀ ਹਾਂਜੀ, ਕਰ ਦਿੱਤਾ ਜੀ। ਹਾਂਜੀ,
ਔਰ ਅੱਗੇ ਪ੍ਰਸ਼ਾਸਨ ਵੱਲੋਂ ਵੀ ਕਿਵੇਂ ਦੇ ਇੰਤਜ਼ਾਮ ਕੀਤੇ ਜਾਂਦੇ ਇੱਥੇ ਲੋਕਾਂ ਨੂੰ ਬਚਾਉਣ ਲਈ? ਕੋਈ ਐਵੇਂ ਦੀ ਗੱਲ ਆਈ ਸਾਹਮਣੇ ਕੋਈ?
ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਤੁਸੀਂ ਕੀ
ਗੱਲ ਇਹ ਹੀ ਸਰ, ਪਾਣੀ ਮਤਲਬ ਯਾਨੀ ਕਿ ਪਾਣੀ ਦਾ ਲੈਵਲ ਬਹੁਤ ਵੱਧ ਚੁੱਕਾ ਤੇ ਉਸੇ ਲਈ ਆਪਣਾ ਥੋੜਾ ਜਿਹਾ ਬਚਾਅ ਚਾਹੀਦੀ ਕਰਨਾ। ਹਾਂਜੀ
ਅੱਗੇ ਵੀ ਹਰ ਸਾਲ ਇਹ ਇੱਥੇ ਪਾਣੀ ਐਵੇਂ ਦੇ ਇਲਾਕਿਆਂ 'ਚ ਆ ਜਾਂਦਾ, ਨੁਕਸਾਨ ਹੁੰਦਾ ਇਹਦੇ ਵਿੱਚ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਜ਼ਿਆਦਾ,
ਕਿੰਨੀ ਕੁ ਫਸਲ ਹੋ ਚੁੱਕੀ ਖਰਾਬ ਇਸ ਵੇਲੇ ਕੋਈ?
ਬਹੁਤ ਜ਼ਿਆਦਾ ਹੀ ਫਸਲ ਹੋ ਚੁੱਕੀ ਖਰਾਬ ਜੀ। ਹਾਂਜੀ ਹਾਂਜੀ ਪਾ ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ।
ਮਤਲਬ ਪਾਣੀ ਆ ਚੁੱਕਾ ਲੈਵਲ? ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਕੀ ਨਾਮ ਤੁਹਾਡਾ?
ਨੂਪ ਸਿੰਘ ਜੀ। ਅਸੀਂ ਵੀ ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਦਰਿਆ ਦਾ ਪਾਣੀ ਆ, ਮਗਰੋਂ ਪਾਣੀ ਛੱਡ ਕੇ ਬਹੁਤ ਜ਼ਿਆਦਾ ਅੱਗੇ ਨੁਕਸਾਨ ਹੋ ਰਿਹਾ ਦੁਨੀਆ ਦਾ, ਤੇ ਜਿਹੜੇ ਘਰਾਂ ਦਰਿਆ ਦੇ ਵਿੱਚ ਬੈਠੇ ਆ ਉਹ ਵਿਚਾਰੇ ਬੇਕਾਰ ਹੋ ਗਏ ਆ।
ਕੀ ਕਹਿਣਾ ਚਾਹੁੰਦੇ?
ਅੱਗੇ ਵੀ ਮਾਰੇ ਸੀ ਹੜ੍ਹ ਪੀੜਤ ਤੇ, ਤੇ ਹੁਣ ਫਿਰ ਮਾਰੇ ਗਏ ਆ, ਤੇ ਉਹਨਾਂ ਦਾ ਕੋਈ ਸਰਕਾਰ ਮਸਲਾ ਹੱਲ ਕਰੇ ਕੋਈ ਨਾ ਕੋਈ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ।
ਹਰ ਸਾਲ ਕਿੰਨਾ ਕੁ ਨੁਕਸਾਨ ਹੋ ਜਾਂਦਾ, ਕਿੰਨੀ ਫਸਲ ਜਿਹੜੀ ਬਰਬਾਦ ਹੋ ਜਾਂਦੀ ਹੈ ਇਹਦੇ ਵਿੱਚ?
ਫਸਲ ਤਾਂ ਜੀ ਵੇਖੋ ਹੁਣ ਇੱਥੋਂ ਹਰੀਕਾ ਤੋਂ ਲੈ ਲਓ ਤੁਸੀਂ ਤੇ ਫਿਰੋਜ਼ਪੁਰ ਸੈਨੀਵਾਲ ਬਾਰਡਰ ਤੱਕ ਜਿਹੜੇ ਪਿੰਡ ਨੇ ਦਰਿਆ ਦੇ ਕੰਢੇ ਦੇ ਬੈਠੇ, ਸਾਰਿਆਂ ਨੂੰ ਨੁਕਸਾਨ ਆ। ਵੇਖੋ ਨਾ ਵੀ ਜਦੋਂ ਜਿਹੜੇ ਦਰਿਆ ਦੇ ਵਿੱਚ ਜਦੋਂ ਪਾਣੀ ਚੜ੍ਹ ਗਿਆ, ਬੰਨ੍ਹਣ ਲੱਗ ਗਿਆ, ਤੇ ਜਿਹੜੇ ਵਿੱਚ ਪਿੰਡ ਉਹ ਤਾਂ ਮਾਰੇ ਗਏ ਸਾਰੇ। ਹਾਂਜੀ, ਅਸੀਂ ਇਹੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਕੋਈ ਸਾਡੇ ਬਾਰੇ ਸੋਚੋ।
ਤੁਸੀਂ ਕੀ ਕਹਿਣਾ ਚਾਹੁੰਦੇ ਜੇ ਕਿ ਪਾਣੀ ਦਾ ਜਿਹੜਾ ਲੈਵਲ ਵੱਧਦਾ ਵਾ, ਹਰ ਵਾਰੀ ਨੁਕਸਾਨ ਹੁੰਦਾ ਵਾ, ਹੁਣ ਕਿਵੇਂ ਦਾ ਮਾਹੌਲ ਹੈ ਲੋਕਾਂ 'ਚ? ਕੀ ਲੋਕੀ ਡਰੇ ਪਏ ਆ ਜਾਂ ਪਾਣੀ ਆਉਣ ਦੇ ਸੰਕੇਤ ਲੱਗਦੇ ਪਏ ਪਾਣੀ ਆ?
ਡਰੇ ਪਏ ਜੀ।
ਇਹ ਕੁਝ ਲੋਕ ਸਨ ਜਿਨ੍ਹਾਂ ਨੇ ਦੱਸਿਆ ਕਿ ਹਰ ਸਾਲ ਪਾਣੀ ਆਉਂਦਾ ਔਰ ਉਹਨਾਂ ਦਾ ਕਾਫੀ ਨੁਕਸਾਨ ਹੁੰਦਾ। ਹੁਣ ਵੀ ਇਹਨਾਂ ਦੇ ਵਿੱਚ ਕਾਫੀ ਸਹਿਮ ਭਰਿਆ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਜੇ ਬਰਸਾਤਾਂ ਲਗਾਤਾਰ ਨਹੀਂ ਹੁੰਦੀਆਂ ਹਨ ਤਾਂ ਇਸ ਪਾਣੀ ਦੇ ਪੱਧਰ ਦੇ ਨੀਵੇਂ ਹੋਣ ਦੀ ਪੂਰੀ ਆਸ ਹੈ ਔਰ ਲੋਕਾਂ ਦੇ ਜਿਹੜੇ ਆ ਕਿ ਡਰ ਉਹ ਖਤਮ ਹੋਣ ਦੀ ਉਮੀਦ ਹੈ। ਰਮਨ ਚਾਵਲਾ, jagbani ਟੀਵੀ, ਤਰਨਤਾਰਨ।
ਪ੍ਰਸ਼ਾਸਨ ਸਾਡਾ ਪਤਾ ਲਵੇ ਆ ਕੇ ਵੀ ਤੁਸੀਂ ਡੁੱਬ ਗਏ ਜੇ ਕਿ ਮਰ ਗਏ ਜੇ, ਕੀ ਹਾਲ ਤੁਹਾਡਾ। ਕੋਈ ਇੱਥੇ ਆ ਕੇ ਪਤਾ ਨਹੀਂ ਲੈਂਦਾ ਸਾਡਾ। ਸਾਡੀਆਂ ਜ਼ਮੀਨਾਂ ਗੱਟੇ ਬਾਦਸ਼ਾਹ 'ਚ ਪੈਂਦੀਆਂ ਨੇ ਤੇ ਪਿੰਡ ਸਾਡਾ ਗੱਟੀ ਹਰੀਕੇ ਤੇ ਅਹ ਸਾਰਾ ਖਰਚਾ ਹੀ ਕਰ ਲਿਆ ਹੈ ਤੇ ਅੱਜ ਇਹਨਾਂ ਪਾਣੀ ਛੱਡਤਾ ਹੈ। ਅਸੀਂ ਕਹਿੰਦੇ ਰਹੇ ਜਾ ਜਾ ਕੇ ਹੈਡ ਤੇ ਵੀ ਪਾਣੀ ਘੱਟ ਛੱਡੋ, ਵਿਸਥਾਰ ਨਾਲ ਛੱਡੋ, ਥੋੜਾ ਥੋੜਾ ਕਰਕੇ ਕੱਢੀ ਜਾਓ, ਪਰ ਉਹ ਪ੍ਰਸ਼- ਉਹਨਾਂ ਸਾਡੀ ਗੱਲ ਨਹੀਂ ਸੁਣੀ। ਇਹ ਤਾਂ ਹਜ਼ਾਰਾਂ ਏਕੜ ਹੀ ਖਰਾਬ ਹੋ ਗਈ ਜੀ। ਅਜੇ ਕੋਈ ਮਿਹਨਤ ਹੈ? ਅਜੇ ਤਾਂ ਪਾਣੀ ਛੱਡੀ ਜਾਂਦੇ ਆ। ਅਜੇ ਕੋਈ ਮਿਹਨਤ ਨਹੀਂ ਵੀ ਪਾਣੀ ਇਹ ਘੱਟ ਕਰਨ ਦੇ ਕਿ ਹੋਰ ਛੱਡਣ ਦੇ। ਮੁਸ਼ਕਲਾਂ ਹੀ ਨਹੀਂ ਜੇ, ਡੰਗਰ ਬੱਚੇ ਤੋਂ ਲੈ ਕੇ ਘਰ ਦੇ ਸਮਾਨ ਤੋਂ ਲੈ ਕੇ ਸਾਰੀਆਂ ਮੁਸ਼ਕਲਾਂ ਹੀ ਨੇ। ਮੋਟਰਾਂ ਡੁੱਬੀਆਂ ਪਈਆਂ, ਸਟਾਰਟਰ ਡੁੱਬੇ ਪਏ, ਬਿਜਲੀ ਬੁਜਲੀ ਸਭ ਕੱਟ ਬੰਦ ਸਭ ਕੁਝ। ਪ੍ਰਸ਼ਾਸਨ ਦਾ ਅਧਿਕਾਰੀ ਨਾ ਆਇਆ ਤੇ ਨਾ ਇਹਨਾਂ ਆਉਣਾ ਹੀ ਏ, ਇਹਨਾਂ ਆਉਣਾ ਵੀ ਨਹੀਂ। ਬਹੁਤ ਉੱਥੇ ਬਹਿ ਕੇ ਖਾਣਾ ਪੂਰਤੀ ਕਰ ਜਾਂਦੇ, ਬਸ ਠੀਕ ਠਾਕ ਏ।
ਤਾਂ ਮੰਗ ਤਾਂ ਤਾਂ ਕਰੀਏ ਜੇ ਇਹਨਾਂ ਕੋਈ ਦੇਣਾ ਹੋਵੇ, ਨਾ ਅੱਗੇ ਕੋਈ ਦਿੱਤਾ ਤੇ ਨਾ ਇਹਨਾਂ ਹੁਣ ਦੇਣਾ। ਸਾਨੂੰ ਉਮੀਦ ਹੀ ਨਹੀਂ ਇਹਨਾਂ ਤੋਂ ਹੈਗੀ, ਇਹ ਸਰਕਾਰ ਤੋਂ ਹੀ ਕੋਈ ਉਮੀਦ ਨਹੀਂ ਹੈਗੀ।
ਬਸਤੀ ਲਾਲ ਸਿੰਘ। ਕਹਿਣਾ ਵੀਰ ਜੀ ਅਸੀਂ ਕੀ ਆ, ਹਰ ਸਾਲ ਸਾਨੂੰ ਹੜ੍ਹ ਦੀ ਮਾਰ ਪੈ ਜਾਂਦੀ ਆ ਤੇ ਸਾਡੀ ਕੋਈ ਸਾਰ ਨਹੀਂ ਲੈਂਦਾ ਆ ਕੇ। ਬਹੁਤ ਹੀ ਲੰਮੇ ਸਮੇਂ ਤੋਂ ਅਸੀਂ ਹੜ੍ਹ ਪੀੜਤ ਬਣੇ ਹੋਏ ਆ। ਕੋਈ ਪ੍ਰਸ਼ਾਸਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ ਸਾਨੂੰ ਮੁਆਵਜ਼ਾ, ਨਾ ਕੋਈ ਸਾਨੂੰ ਆ ਕੇ ਪੁੱਛਦਾ ਨਹੀਂ ਆ। ਤੇ ਉਲਟਾ ਆਖ ਦਿੰਦੇ ਇਹ ਤੇ ਦਰਿਆ ਦੀਆਂ ਜ਼ਮੀਨਾਂ, ਜ਼ਮੀਨਾਂ ਸਾਡੀਆਂ ਮਾਲਕੀ ਆ, ਇੱਕ ਮਰਲਾ ਜ਼ਮੀਨ ਦਰਿਆ ਦੀ ਨਹੀਂ ਹੈਗੀ ਇੱਥੇ। ਤੇ ਜਦੋਂ ਜੀ ਕਰਦਾ ਉਦੋਂ ਪਾਣੀ ਛੱਡਿਆ ਜਾਂਦਾ ਵਾ। ਜੇਕਰ ਇਹਨਾਂ ਨੇ ਪਾਣੀ ਛੱਡਣਾ ਹੀ ਆ ਸਰਕਾਰਾਂ ਨੇ, ਤੇ ਜ਼ਮੀਨ ਰਿਕਵਰ ਕਰ ਲੈਣ ਤੇ ਇਹਨੂੰ ਨਹਿਰੀ ਰੂਪ ਬਣਾ ਲੈਣ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਹਾਂ ਜ਼ਿਮੀਂਦਾਰ। ਬਾਰਾਂ ਏਕੜ ਆ ਜੀ ਚੌਂ ਪੰਜਾਂ ਪਿੰਡਾਂ ਦੀ ਜਿਹੜੀ, ਜਿਹਦੇ ਵਿੱਚ ਅੱਜ ਪਾਣੀ ਪਾਣੀ ਆ, ਮੱਕੀਆਂ ਵੀ ਖਰਾਬ ਹੋਣ ਡਈਆਂ, ਝੋਨੇ ਵੀ ਸਭ ਬੇਕਾਰ ਹੋਣ ਡਏ ਆ। ਐਡੀ ਪਿੱਛੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਹ ਪਿੱਛੇ ਨੋਚ ਆ ਥੋੜ੍ਹੀ ਜਿਹੀ ਵਧਾਈ ਜਾਵੇ ਤੇ ਜਿਹੜਾ ਥੋੜ੍ਹਾ ਬਹੁਤਾ ਪਾਣੀ ਆ ਕੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ ਇਹ ਨਾ ਹੋਣ। ਇੱਕ ਵਾਰ ਡੀਸੀ ਸਾਹਿਬ ਨੇ ਇੱਥੇ ਆ ਕੇ ਜੈਸ ਕੀਤੀ ਤੇ ਉਸ ਤੋਂ ਬਾਅਦ ਵਿੱਚ ਫੇਰ ਨਹੀਂ ਕਿਸੇ ਨੇ ਸਾਡੀ ਸੁਣੀ। ਹੁਣ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਨੋਚ ਥੋੜ੍ਹੀ ਜਿਹੀ ਵਧਾਈ ਜਾਵੇ ਤੇ ਉਹਦੇ ਨਾਲ ਕੁਛ ਨਾ ਕੁਛ ਸਾਡਾ ਬਚਾਅ ਹੋ ਸਕੇ। ਜਿਹੜਾ ਥੋੜ੍ਹਾ ਬਹੁਤਾ ਮੀਂਹ ਦਾ ਪਾਣੀ ਵੀ ਆਉਂਦਾ ਉਹ ਵੀ ਸਾਡੀਆਂ ਫਸਲਾਂ ਨੂੰ ਮਾਰ ਪਾਉਂਦਾ ਤੇ ਦੁਖੀ ਹੋਏ। ਸਾਡੇ ਪਿੰਡ ਦੇ ਤਿੰਨ ਚਾਰ ਪੰਜ ਘਰ ਰਹਿੰਦੇ ਆ ਜੀ, ਮਾਲ ਡੰਗਰ ਵੀ ਉਹਨਾਂ ਦਾ ਉੱਧਰ ਵਾ, ਚਾਰਾ ਚੂਰਾ ਸਾਰਾ ਕੁਛ ਹੀ। ਉਹ ਵਿਚਾਰੇ ਔਖੇ ਹੋ ਕੇ ਉਹਨਾਂ ਦੇ ਨਾਲ ਮੈਂ ਵੀ ਆਪਣੀਆਂ ਪੈਲੀਆਂ ਨੂੰ ਗੇੜਾ ਮਾਰਨ ਗਿਆ ਤੇ ਨਾਲ ਉਹਨਾਂ ਦੇ ਸਮਾਨ ਲੈ ਕੇ ਆਇਆ ਮੈਂ। ਦੁੱਧ ਲੈ ਆਇਆ ਡੰਗਰਾਂ ਦਾ ਥੋੜ੍ਹਾ ਬਹੁਤਾ ਚੋ ਕੇ, ਹੋਰ ਖਾ ਆਟਾ ਊਟਾ ਥੋੜ੍ਹਾ ਬਹੁਤਾ ਕੱਢ ਕੇ ਲੈ ਆਏ, ਦੋ ਚਾਰ ਜੀ ਇੱਧਰ ਆਂਢ ਗੁਆਂਢ ਰਹਿਣ ਡਏ ਆ ਕੇ। ਇਹੀ ਕਰਦੇ ਆ ਜੀ ਸਾਡੀ ਸਾਰ ਲਈ ਜਾਵੇ ਆ ਕੇ, ਪਰ ਪੁੱਛਦਾ ਕੋਈ ਨਹੀਂ, ਅਸੀਂ ਰੋਕ ਲਾ ਕੇ ਬਹਿ ਜਾਂਦੇ ਆ, ਕੋਈ ਸਾਨੂੰ ਪੁੱਛਦਾ ਨਹੀਂ ਆ।